Rishikesh ਇੱਕ ਅਜਿਹਾ ਸ਼ਹਿਰ ਜਿੱਥੇ ਦੇਸਾਂ ਵਿਦੇਸਾਂ ਤੋਂ ਲੋਕ ਆਉਂਦੇ ਖਾਸ ਮੈਡੀਟੇਸ਼ਨ ਤੇ ਯੋਗਾ ਸਿੱਖਣ ਵਾਸਤੇ। ਪਰ ਇਸ ਸ਼ਹਿਰ ਵਿੱਚ ਇੱਕ ਹੋਰ ਚੀਜ਼ ਵੀ ਆ ਜਿਹੜੀ ਬਹੁਤ ਜ਼ਿਆਦਾ ਮਸ਼ਹੂਰ ਆ, ਉਹ ਆ ਤ੍ਰਿਵੇਣੀ ਘਾਟ 'ਤੇ ਹੋਣ ਵਾਲੀ ਗੰਗਾ ਦੀ ਆਰਤੀ। ਪਰ ਇਸ ਆਰਤੀ ਦੇ ਪੂਰਾ ਹੋਣ ਤੋਂ ਬਾਅਦ ਇੱਕ ਅਜਿਹਾ ਤੂਫਾਨ ਆਇਆ ਕਿ ਕਈ ਦਿਨਾਂ ਤੱਕ ਮੀਂਹ ਪੈਂਦਾ ਰਿਹਾ ਤੇ ਪਿਛਲੇ ਕਈ ਸਾਲਾਂ ਵਿੱਚ ਇੰਨਾ ਜ਼ਿਆਦਾ ਝੱਖੜ ਝੁਲਾਉਣ ਵਾਲਾ ਮੀਂਹ ਅਸੀਂ ਪਹਿਲੀ ਵਾਰ ਦੇਖ ਰਹੇ ਸੀ। ਤੇ ਇੰਨਾ ਜ਼ਿਆਦਾ ਮੀਂਹ ਹੋਣ ਕਰਕੇ ਸੰਗਤ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ। ਤਾਂ ਚਲੋ ਤੁਹਾਨੂੰ ਵੀ ਇਸ ਅੱਜ ਦੇ ਸਫ਼ਰ 'ਤੇ ਲੈ ਕੇ ਚੱਲੀਏ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ ਹੈ ਬਈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਾਡੇ YouTube channel ਤੇ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਵਾਪਸੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਤੋਂ Rishikesh ਵੱਲ, ਤੇ ਫਿਰ Rishikesh ਤੋਂ ਆਪਾਂ ਜਾਵਾਂਗੇ ਜੀ ਨਾਭੇ। ਤੇ ਬਹੁਤ ਵਧੀਆ ਯਾਤਰਾ ਰਹੀ ਆਪਣੀ ਹਨਾ ਸੱਚਖੰਡ ਸ਼੍ਰੀ Hemkund sahib ਦੀ। ਬਸ ਥੋੜਾ ਜਿਹਾ ਮੀਂਹ ਨੇ ਸਾਨੂੰ ਥੋੜਾ ਜਿਹਾ ਜ਼ਰੂਰ ਔਖਾ ਕਰਿਆ ਥੋੜਾ ਜਿਹਾ ਰਸਤੇ 'ਚ, ਨਹੀਂ ਯਾਤਰਾ ਸਾਡੀ ਪੂਰੀ ਵਧੀਆ ਰਹੀ ਹਨਾ। ਤੇ ਇਹ ਹੁਣ ਬਈ ਜਿਹੜੀ ਸਵੇਰੇ ਉਰੋਂ ਜਿੱਥੋਂ ਆਪਾਂ ਕਮਰੇ ਲੈਂਦੇ ਆ ਨਾ ਗੋਬਿੰਦ ਘਾਟ ਸਾਹਿਬ ਤੋਂ, ਉੱਥੋਂ ਹੀ ਉਹਦੇ ਨਾਲ ਬਾਬਾ ਜੀ ਹੁਣੀ ਬੈਠੇ ਹੁੰਦੇ ਆ, ਤੁਸੀਂ ਉੱਥੋਂ ਗੱਡੀ ਬੁੱਕ ਕਰ ਸਕਦੇ ਹੋ। ਤੇ ਬਾਹਰਲੇ ਸਾਈਡ ਵੀ ਇੱਥੇ ਜਿਵੇਂ ਗਠੜੀ ਘਰ ਬਣਿਆ ਹੋਇਆ, ਉਹਦੇ ਬਾਹਰਲੇ ਪਾਸੇ ਨੰਬਰ ਲਿਖੇ ਹੋਏ ਹੁੰਦੇ ਨੇ ਟਰੈਵਲ ਕੰਪਨੀ ਵਾਲਿਆਂ ਦੇ, ਤੁਸੀਂ ਉੱਥੋਂ ਵੀ ਬੁਕਿੰਗ ਕਰ ਸਕਦੇ ਹੋ ਗੱਡੀ ਦੀ ਹਨਾ। ਤੁਸੀਂ ਸਵੇਰੇ ਜਾਣਾ ਤਾਂ ਲਗਭਗ 5 ਵਜੇ, 6 ਵਜੇ, 7 ਵਜੇ ਇੱਦਾਂ ਗੱਡੀਆਂ ਜਾਂਦੀਆਂ ਨੇ ਉਰੋਂ Rishikesh ਵੱਲ ਨੂੰ ਹਨਾ, ਤਾਂ ਤੁਸੀਂ ਇੱਕ ਦਿਨ ਪਹਿਲਾਂ ਬੁਕਿੰਗ ਕਰ ਸਕਦੇ ਹੋ ਆ ਕੇ। ਆਹ ਗੱਡੀ ਖੜੀ ਆ ਆਪਣੀ, ਸੰਗਤ ਤਿਆਰ ਹੈਗੀ ਤੇ ਬਸ 15 ਕੁ ਮਿੰਟਾਂ ਤੱਕ ਗੱਡੀ ਆਪਣੀ ਤੁਰ ਪੈਣੀ ਆ। ਤੇ ਫਿਰ ਆਪਾਂ ਵੱਧਦੇ ਹਾਂ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ Rishikesh ਵੱਲ। ਤੇ ਆਹ ਦੇਖੋ ਬਾਈ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਦੇ ਬਾਹਰਲੇ ਪਾਸੇ ਨਾ ਕਿੰਨੇ ਮੋਟਰਸਾਈਕਲਾਂ ਦੀ ਲਾਈਨ ਹੀ ਲਾਈਨ ਲੱਗੀ ਪਈ ਆ ਬਈ, ਉਹ ਗਾਹਾਂ ਤੱਕ ਇੰਨੀ ਸੰਗਤ ਦੇਖੋ ਤੁਸੀਂ ਮੋਟਰਸਾਈਕਲਾਂ ਤੇ ਆਉਂਦੀ ਆ ਉਰੇ ਤੱਕ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੱਕ ਹਨਾ। ਉਰੇ ਪਾਰਕਿੰਗ ਤੇ ਲਗਾ ਕੇ ਇਹ ਸੰਗਤ ਹੁਣ ਕੁਛ ਕੁ ਉਰੇ ਆ, ਕੁਛ ਕੁ ਉੱਪਰ ਗੋਬਿੰਦ ਧਾਮ ਚ ਹੋਊਗੀ ਹਨਾ, ਕੁਛ ਕੁ ਉੱਪਰ ਉਰੋਂ ਤੁਰ ਰਹੀ ਆ। ਹੁਣ ਐਂ ਸੰਗਤ ਵੰਡੀ ਜਾਂਦੀ ਆ ਫਿਰ, ਤਾਂ ਕਰਕੇ ਥੋੜ੍ਹੀ ਜਿਹੀ ਸੰਗਤ ਦਾ ਮਤਲਬ ਇਕੱਠ ਘੱਟ ਲੱਗਦਾ ਆਪਾਂ ਨੂੰ ਦੇਖਣ 'ਚ, ਪਰ ਐਕਚੁਅਲ ਦੇ ਵਿੱਚ ਸੰਗਤ ਕਾਫੀ ਜ਼ਿਆਦਾ ਵੱਡੀ ਗਿਣਤੀ 'ਚ ਆਈ ਹੋਈ ਹੈ ਇਸ ਟਾਈਮ ਵੀ। ਮਤਲਬ ਜਿੰਨੀ ਲੱਗਦੀ ਆ ਉਨੀ ਉਦੋਂ ਕਾਫੀ ਵੱਡੀ ਗਿਣਤੀ 'ਚ ਹੁੰਦੀ ਆ ਹਨਾ, ਕਿਉਂਕਿ ਖਿੰਡ ਜਾਂਦੀ ਹੈ ਸੰਗਤ। ਤੇ ਇੱਧਰ ਨਾਲ ਵਗਦੀ ਆ ਬਾਈ ਜੀ ਅਲਕਨੰਦਾ ਨਦੀ। ਰਾਤ ਬਾਈ ਇੱਕ ਕਲੋਲ ਹੋ ਗਈ ਯਾਰ ਸਾਡੇ ਨਾਲ, ਰਾਤ 1:30-2 ਵਜੇ ਬਈ ਬਾਬਿਆਂ ਨੇ ਹੂਟਰ ਵਜਾਤੇ ਤੇ ਸਪੀਕਰ 'ਚ ਵੀ ਲਾ ਕੇ ਬੋਲਣ, ਕਹਿੰਦੇ ਵੀ ਨਦੀ ਦਾ ਲੈਵਲ ਕਹਿੰਦੇ ਵੱਧ ਸਕਦਾ ਵਾ, ਨਦੀ ਦੇ ਲਵੇ ਨਾ ਜਾਓ ਤੁਸੀਂ। ਤੇ ਸਾਨੂੰ ਰੂਮ 'ਚ ਸਿਰਫ ਹੂਟਰੇ ਸੁਣ ਰਹੇ ਤੇ ਹੋਰ ਤਾਂ ਕੁਝ ਪਤਾ ਜਿਹਾ ਲੱਗ ਨਹੀਂ ਰਿਹਾ ਵੀ ਬਾਬੇ ਕੀ ਕਹਿੰਦੇ ਕੀ ਨੇਗੇ ਹਨਾ। ਫਿਰ ਅਸੀਂ ਬਾਹਰ ਨਿਕਲ ਕੇ ਰੂਮ 'ਚੋਂ ਪਤਾ ਪੁਤਾ ਕਰਿਆ ਵੀ ਕੀ ਗੱਲ ਕੀ ਹੋ ਗਈ ਹਨਾ। ਫਿਰ ਪਤਾ ਲੱਗਿਆ ਵੀ ਐਂ ਕਰਕੇ ਗੱਲ ਹੈ ਵੀ ਜਿਹੜਾ ਬਦਰੀਨਾਥ ਕੰਨੀ ਇੱਕ ਡੈਮ ਹੈਗਾ ਤੇ ਉਹ ਉੱਥੋਂ ਡੈਮ 'ਚੋਂ ਪਾਣੀ ਛੱਡਤਾ ਸੀਗਾ ਰਾਤ 1:30-2 ਵਜੇ। ਬਾਰਿਸ਼ ਜ਼ਿਆਦਾ ਹੋਣ ਕਰਕੇ ਪਾਣੀ ਜ਼ਿਆਦਾ ਇਕੱਠਾ ਹੋ ਗਿਆ ਸੀਗਾ ਉੱਥੇ ਤੇ ਉਹਦੇ ਕਰਕੇ ਹੂਟਰ ਵਜਾਏ ਸੀਗੇ ਵੀ ਨਦੀ ਦਾ ਲੈਵਲ ਵੱਧ ਸਕਦਾ, ਤੁਸੀਂ ਨਦੀ ਦੇ ਲਵੇ ਨਾ ਜਾਓ ਰਾਤ ਹਨਾ। 1:30-2 ਵਜੇ ਦੀ ਗੱਲ ਹੈ। ਤੇ ਇਹੋ ਜਿਹੀਆਂ ਭਾਜੜਾਂ ਪਈਆਂ ਬਈ ਸਾਰਿਆਂ ਨੂੰ, ਉਦੋਂ ਤੇ ਸੁੱਤੇ ਹੀ ਨਹੀਂ ਹੈਗੇ ਅਸੀਂ ਤਾਂ ਫਿਰ। ਤੇ Khushi ਮਾੜੀ ਮੋਟੀ ਸੌਂ ਗਈ ਹੋਊਗੀ ਫਿਰ, ਮੈਂ ਤਾਂ ਫਿਰ ਚੱਲ ਨਹਾ ਧੋ ਕੇ ਪਾਠ ਪੂਠ ਕਰ ਲੈਨੇ, ਪਾਠ ਕਰਕੇ ਚੱਲ ਇੰਨੇ ਫਿਰ ਆਪਾਂ ਤਿਆਰ ਤੁਰ ਹੋ ਗਏ, ਕਿਉਂਕਿ 5 ਵਜੇ ਤੱਕ ਗੱਡੀ ਆਪਣੀ ਵੈਸੇ ਹੀ ਉਰੋਂ ਤੁਰਨੀ ਸੀਗੀ। ਖੈਰ ਇਹ ਵੀ ਇੱਕ ਵੱਖਰਾ ਤਜਰਬਾ ਰਿਹਾ ਹਨਾ। ਤੇ ਉਹ ਸਾਹਮਣੇ ਦੇਖੋ ਬਾਈ ਪਹਾੜ ਕਿੰਨਾ ਸੋਹਣਾ ਲੱਗ ਰਿਹਾ ਯਾਰ, ਕਿਆ ਬਾਤ ਹੈ। ਤੇ ਚਲੋ ਬਾਈ ਚੱਲਦੇ ਹਾਂ ਹੁਣ ਆਪਾਂ, ਗੱਡੀ ਤੁਰਨ ਵਾਲੀ ਹੈ, 5-10 ਮਿੰਟ ਤੱਕ ਗੱਡੀ ਨੇ ਤੁਰ ਪੈਣਾਗਾ। ਤੇ ਰਸਤੇ 'ਚ ਮੈਂ ਥੋੜਾ ਬਹੁਤ ਹੀ ਸ਼ੂਟ ਕਰੂੰਗਾ ਇਸ ਟਾਈਮ ਤੇ, ਕਿਉਂਕਿ ਫਿਰ ਆਪਾਂ ਮਿਲਾਂਗੇ ਹੁਣ ਤੁਹਾਨੂੰ Rishikesh ਪਹੁੰਚ ਕੇ। ਤੇ ਅੱਜ ਸਾਡਾ ਮਨ ਹੈ ਥੋੜਾ ਜਿਹਾ Rishikesh ਘੁੰਮਣ ਦਾ ਤੇ ਨਾਲੇ ਤੁਹਾਨੂੰ ਵੀ ਆਪਾਂ ਘੁਮਾਵਾਂਗੇ ਹਨਾ Rishikesh ਸ਼ਹਿਰ ਅੱਜ। ਤੇ ਨਾਲੇ ਬਈ ਆਪਾਂ ਗੱਲਬਾਤ ਕਰਾਂਗੇ ਵੀ ਕੁੱਲ ਕਿੰਨਾ ਖਰਚਾ ਆਉਂਦਾ ਸੱਚਖੰਡ ਸ਼੍ਰੀ Hemkund sahib ਦਰਸ਼ਨ ਕਰਨ ਜਾਣ ਦਾ ਤੇ ਸਾਡਾ ਕੁੱਲ ਕਿੰਨਾ ਖਰਚਾ ਆਇਆ ਹਨਾ। ਤੇ ਚਲੋ ਫਿਰ ਚੱਲੀਏ। ਤੇ ਗੁੱਡ ਈਵਨਿੰਗ ਬਾਈ, ਆਪਾਂ ਪਹੁੰਚ ਗਏ ਹਾਂ ਜੀ Rishikesh ਗੁਰਦੁਆਰਾ ਸ਼੍ਰੀ Hemkund sahib. ਤੇ
ਆਪਾਂ 6 ਵਜੇ ਚੱਲੇ ਸੀ ਤੇ 9 ਕਿੰਨੇ ਵਜੇ ਪਹੁੰਚੇ ਸੀ? 3 ਵਜੇ।
ਆਪਾਂ ਪਹੁੰਚ ਗਏ ਸੀਗੇ 3 ਵਜੇ ਪਹੁੰਚ ਗਏ ਤੇ ਉਹੀ ਹਾਂ ਬਾਈ ਸਹੀ ਗੱਲ ਆ ਬਾਈ, ਪੂਰੇ 9 ਘੰਟੇ ਲੱਗ ਗਏ ਆਪਾਂ ਨੂੰ ਉਰੇ ਤੱਕ ਪਹੁੰਚਦੇ ਨੂੰ Rishikesh ਨਾ, ਗੋਬਿੰਦ ਘਾਟ ਤੋਂ।
ਪੂਰੇ 9 ਘੰਟਿਆਂ ਦਾ ਰਸਤਾ ਬਈ, ਜਾਣ ਵੇਲੇ ਵੀ 9 ਘੰਟੇ ਲੱਗੇ ਸੀ ਹੁਣ ਵੀ। ਪਰ ਇਹ ਵਾਲਾ ਸਫ਼ਰ ਬਹੁਤ ਥਕਾਉਂਦਾ ਗਾ, ਇੰਨਾ ਲੰਬਾ ਸਫ਼ਰ ਹੁੰਦਾ ਹੈ।
ਹਾਂ ਹਾਂ, ਸਫ਼ਰ ਯਾਰ ਬੜਾ ਥਕਾਉਂਦਾ ਬਾਬੇ, ਸਹੀ ਗੱਲ ਆ। ਤੇ ਇੱਕ ਯਾਰ ਲੋਕਾਂ ਨੂੰ ਉਲਟੀ ਦੀ ਬੜੀ ਦਿੱਕਤ ਆਉਂਦੀ ਹੈ ਇਹ ਸਫ਼ਰ ਤੇ, ਕਿਉਂਕਿ ਲਗਭਗ 250 ਕਿਲੋਮੀਟਰ ਦਾ ਹੋ ਜਾਂਦਾ ਨਾ ਸਫ਼ਰ ਇਹ, ਤੇ ਉਦੋਂ ਵੀ ਵੱਧ ਆ ਮੈਨੂੰ ਲੱਗਦਾ ਥੋੜਾ ਜਿਹਾ, ਤਾਂ ਉਹਦੇ ਕਰਕੇ ਥੋੜਾ ਔਖਾ ਲੱਗਦਾ ਯਾਰ।
ਹਾਂਜੀ।
ਤੇ
ਤਾਂ ਸਾਰੇ ਪਾਣੀ ਦੀ ਬੋਟਲ ਹੋ ਗਈ ਹਨਾ, ਤੇ ਇਹ ਮੋਸਟਲੀ ਹੋ ਹੀ ਜਾਂਦਾ ਸਾਰਿਆਂ ਨੂੰ ਜਦੋਂ ਪਹਾੜਾਂ ਦੇ ਵਿੱਚ ਆ ਕੇ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ।
ਹਾਂ ਹਾਂ, ਗੋਲੀ ਗੋਲੀ ਰੱਖਿਆ ਕਰੋ ਯਾਰ ਨਾਲ ਹਨਾ ਜ਼ਰੂਰ। ਹਾਂ, ਤੇ ਹੁਣ ਆਪਾਂ ਆਪਣੇ ਲਈ ਟਾਈਮ ਹੁਣ ਵਧੀਆ ਟਾਈਮ ਹੋ ਚੁੱਕਿਆ, ਹੁਣ ਤਕਰੀਬਨ 5 ਕੁ ਵੱਜ ਗਿਆ ਤੇ ਥੋੜੀ ਰੈਸਟ ਵੀ ਹੋ ਗਈ ਆਪਣੀ। ਰੂਮ ਆਪਾਂ ਨੇ ਉਰੇ ਲੈ ਲਿਆ ਸੀਗਾ ਗੁਰੂ ਨਾਨਕ ਨਿਵਾਸ ਦੇ ਵਿੱਚ ਹਨਾ, ਤੇ ਰੂਮ ਲੈ ਕੇ ਰੈਸਟ ਕਰਕੇ ਆਪਾਂ ਹੁਣ 5 ਵਜੇ ਬਾਹਰ ਨਿਕਲੇ ਆ ਤੇ ਥੋੜਾ ਜਿਹਾ Rishikesh ਐਕਸਪਲੋਰ ਕਰਦੇ ਆ ਚੱਲ ਕੇ, ਸਟਰੀਟ ਫੂਡ ਕੁਝ ਖਾਣੇ ਪੀਣੇ ਨਾਲ ਤਾਂ ਹਨਾ, ਕਿਉਂਕਿ ਹੁਣ ਤਾਂ ਘਰ ਹੀ ਜਾਣਾਗਾ, ਜੇ ਬਿਮਾਰ ਹੋ ਵੀ ਗਏ ਕੋਈ ਚੱਕਰ ਨਹੀਂ ਹੈਗਾ। ਪਹਿਲਾਂ ਸਾਨੂੰ ਐ ਸੀਗਾ ਵੀ ਬਿਮਾਰ ਨਾ ਹੋ ਜਾਈਏ ਬਾਹਰਲਾ ਖਾ ਕੇ। ਸਾਡੀ ਸਲਾਹ ਵੈਸੇ ਇਹੀ ਆ ਵੀ ਅਸੀਂ ਪਿਛਲੀ ਵਾਰ ਜਿਹੜੇ ਤੇ ਖਾਧਾ ਸੀ ਸਮਾਨ, ਟਿੱਕੀ ਸਾਨੂੰ ਵਧੀਆ ਲੱਗੀ ਸੀ, ਜਦੋਂ ਲਾਸਟ ਟਾਈਮ ਪਿਛਲੇ ਸਾਲ ਆਪਾਂ ਆਏ ਸੀਗੇ ਉਰੇ ਹਨਾ, ਤੇ ਲਗਭਗ ਸਾਲ ਹੋ ਗਿਆ ਉਹ ਗੱਲ ਨੂੰ।
ਉਦੋਂ ਵੀ ਅਗਸਤ 'ਚ ਹੀ ਆਏ ਸੀ ਮੈਨੂੰ ਲੱਗਦਾ।
ਹਾਂ, ਅਗਸਤ ਦੇ ਮਹੀਨੇ 'ਚ ਆਈ ਸੀਗੀ, ਹੁਣ ਅਗਸਤ ਦਾ ਮਹੀਨਾ ਹੀ ਚੱਲ ਰਿਹਾ ਹੈਗਾ। ਤੇ ਜਿਹੜੇ ਬੰਦੇ ਲਵੇ ਉਦੋਂ ਟਿੱਕੀ ਅਸੀਂ ਖਾਧੀ ਸੀ, ਆਹੀ ਰੋਡ ਤੇ ਆ, ਉਹ ਸਾਨੂੰ ਯਾਰ ਬੜੀ ਸਵਾਦ ਲੱਗੀ ਸੀ। ਸਾਡਾ ਮਨ ਸੀਗਾ ਵੀ ਉਸੇ ਲਵੇ ਆਪਾਂ ਇਸ ਵਾਰ ਵੀ ਖਾ ਕੇ ਜਾਈਏ। ਤੇ ਇਹ ਆਉਂਦੇ ਹੋਏ ਖਾਵਾਂਗੇ ਆਪਾਂ, ਪਰ ਪਹਿਲਾਂ ਹੁਣ ਆਪਾਂ ਚੱਲਦੇ ਉੱਧਰ ਜਾਨਕੀ ਝੂਲੇ ਕੰਨੀ ਹਨਾ, ਤੇ ਹਾਂ ਗੰਗਾ ਘਾਟ ਪੈ ਜਾਂਦਾ ਨਾਲੇ ਉੱਥੇ, ਦੇਖਦੇ ਆ ਕਿਵੇਂ ਦਾ ਮਾਹੌਲ ਆ ਉੱਥੇ ਹਨਾ।
ਨਾਲੇ ਗੰਗਾ ਨਦੀ ਦੇਖ ਕੇ ਆਉਣੇ।
ਰੌਣਕ ਮੇਲਾ ਫੁੱਲ ਹੁੰਦਾ ਬਾਈ ਉੱਥੇ। ਤੇ ਆਹ ਸਾਹਮਣੇ ਹੈਗਾ ਬਾਈ ਜਾਨਕੀ ਝੂਲਾ, ਤੇ ਉਰੇ ਯਾਰ ਬੜਾ ਰਸ਼ ਬਣਿਆ ਰਹਿੰਦਾ ਹਰ ਟਾਈਮ, ਸ਼ਾਮ ਜੇ ਨੂੰ ਰੋਜ਼ ਰਸ਼ ਉਰੇ ਹੁੰਦਾ ਹੀ ਹੁੰਦਾ। ਪਿਛਲੇ ਸਾਲ ਆਏ ਤੇ ਉਦੋਂ ਵੀ ਇੰਨਾ ਹੀ ਰਸ਼ ਸੀਗਾ ਤੇ ਹੁਣ ਵੀ ਉਨਾ ਹੀ ਰਸ਼ ਹੈ।
ਉਧਰ ਲక్ష్ਮਣ ਝੂਲਾ ਤੇ ਜਾ ਕੇ ਲੋਕ ਇਧਰੋਂ ਦੀ ਆਉਂਦੇ ਆ।
ਲਕਸ਼ਮਣ ਝੂਲਾ ਨਹੀਂ ਹੈਗਾ Khushi, ਉਹ ਲਕਸ਼ਮਣ ਝੂਲਾ ਤਾਂ ਬੰਦ ਹੈ ਇਸ ਟਾਈਮ।
ਅੱਛਾ।
ਉਹ ਹੈਗਾ ਰਾਮ ਝੂਲਾ, ਐਂ ਘੁੰਮ ਕੇ ਆਉਣਾ ਰਾਮ ਝੂਲਾ, ਐਂ ਸਾਰਾ ਸਾਰਾ ਚੱਕਰ ਲਗਾ ਕੇ ਫਿਰ ਉਦੋਂ ਹੀ ਨਿਕਲਦੇ ਨੇ। ਤੇ ਵੈਸੇ ਤਾਂ Rishikesh ਤੇ ਹਰਿਦੁਆਰ ਜਮੀ ਕੋਲ ਕੋਲ ਹੀ ਨੇਗੇ, ਮਤਲਬ ਕੁਛ ਕੁ ਕਿਲੋਮੀਟਰ ਦਾ ਹੀ ਫਰਕ ਹੈਗਾ, ਜਮੀ ਨੇੜੇ ਨੇੜੇ ਹੀ ਨੇਗੇ, ਪਰ ਫਿਰ ਵੀ ਕਾਫੀ ਜ਼ਿਆਦਾ ਅੰਤਰ ਹੈਗਾ ਦੋਨਾਂ ਦੇ ਵਿੱਚ। ਤੇ ਪਹਿਲਾ ਅੰਤਰ ਦੀ ਆਪਾਂ ਗੱਲ ਕਰੀਏ ਤਾਂ ਪਹਿਲਾ ਅੰਤਰ ਇਹ ਹੈ ਵੀ ਉਰੇ ਹੁੰਦੀਆਂ ਨੇ ਜ਼ਿਆਦਾਤਰ ਸਪੋਰਟਸ ਐਕਟੀਵਿਟੀਆਂ ਹਨਾ, ਜਿਵੇਂ ਰਾਫਟਿੰਗ ਵਗੈਰਾ ਹੋ ਗਿਆ, ਬੰਗੀ ਜੰਪਿੰਗ ਹੋ ਗਿਆ ਹਨਾ, ਤੇ ਟਰੈਕਿੰਗ ਟਰੂਕਿੰਗ ਵੀ ਹੋ ਜਾਂਦੀ ਹੈ। ਤੇ ਉਰੇ ਇਹ ਚੀਜ਼ਾਂ ਹੁੰਦੀਆਂ ਨੇ। ਹਰਿਦੁਆਰ ਦੇ ਵਿੱਚ ਜ਼ਿਆਦਾਤਰ ਹਿੰਦੂ ਧਰਮ ਨਾਲ ਸੰਬੰਧਿਤ ਲੋਕ ਆਉਂਦੇ ਨੇ, ਪੂਜਾ ਕਰਦੇ ਨੇ ਮੰਦਿਰਾਂ ਦੇ ਵਿੱਚ ਹਨਾ, ਤਾਂ ਉੱਥੇ ਉਹ ਚੀਜ਼ ਹੈ। ਉਰੇ ਇੱਕ ਹੋਰ ਚੀਜ਼ ਹੈਗੀ, ਉਰੇ ਯੋਗਾ ਦਾ ਇੱਕ ਸੈਂਟਰ ਹੈਗਾ, ਜਿੱਥੋਂ ਬਾਹਰੋਂ ਅਮਰੀਕਾ, ਕੈਨੇਡਾ ਤੋਂ, ਯੂਰਪ ਤੋਂ ਗੋਰੇ ਅੰਗਰੇਜ਼ ਆ ਕੇ ਉਹ ਯੋਗਾ ਸਿੱਖਦੇ ਨੇ, ਉਰੇ ਮੈਡੀਟੇਸ਼ਨ ਸਿੱਖਦੇ ਨੇ। ਤੇ ਇੱਕ ਆਸ਼ਰਮ ਉਰੇ ਇੰਨੇ ਜ਼ਿਆਦਾ ਨੇ ਬਈ ਤੁਸੀਂ ਗਿਣਤੀ ਨਹੀਂ ਕਰ ਸਕਦੇ Khushi, ਇੰਨੇ ਆਸ਼ਰਮ ਨੇ ਉਰੇ। ਜਿਵੇਂ ਕਿ ਇੱਕ ਤਾਂ ਓਸ਼ੋ ਜੀ ਦਾ ਆਸ਼ਰਮ ਹੈਗਾ ਹਨਾ, ਤੇ ਸ਼ਾਂਤੀ ਨਿਕੇਤਨ ਆਸ਼ਰਮ, ਤੇ ਇੱਧਰ ਵੀ ਕਾਫੀ ਜ਼ਿਆਦਾ ਆਸ਼ਰਮ ਅਸੀਂ ਦੇਖ ਕੇ ਆਏ ਹੈਗੇ। ਮਤਲਬ ਇੰਨੇ ਜ਼ਿਆਦਾ ਆਸ਼ਰਮ ਨੇ ਉਰੇ, ਉਰੇ ਤੁਸੀਂ ਆ ਕੇ ਮੈਡੀਟੇਸ਼ਨ ਕਰ ਸਕਦੇ ਹੋ। ਤੇ ਅਸੀਂ ਫਿਰ ਰਹੇ ਹਾਂ ਇਸ ਟਾਈਮ ਗੰਗਾ ਘਾਟ ਤੇ, ਤੇ ਆਹ ਕੁਛ ਕੁ ਲੋਕ ਬੈਠੇ ਇੱਧਰ, ਕਿੰਨਾ ਸੋਹਣਾ ਲੱਗਦਾ ਯਾਰ ਉਰੇ। ਤੇ ਇਹ ਗੰਗਾ ਉਰੇ ਉਰੇ ਤੱਕ ਚੜੀ ਹੋਈ ਲੱਗਦੀ ਹੈ ਨਾ ਕੁਛ ਜ਼ਿਆਦਾ ਆਹ।
ਰੇਤਾ ਪਿਆ ਵੀ।
ਹਾਂ, ਰੇਤਾ ਜਿਹਾ ਪਿਆ ਜਿਵੇਂ ਉਰੇ ਤੱਕ ਤਾਂ ਵੈਸੇ ਆਮ ਹੀ ਚੜ੍ਹ ਚੁੜ ਜਾਂਦੀ ਹੁੰਦੀ ਹੈ ਜਿਵੇਂ ਮੀਂਹ ਦੇ ਮੌਸਮ 'ਚ। ਤੇ ਇੱਧਰ ਦੇਖੋਗੇ ਆ ਉਰੋਂ ਪਹਾੜ ਸ਼ੁਰੂ ਹੋ ਗਏ ਨੇ ਇੱਧਰਲੇ ਪਾਸੇ, ਤੇ ਇੱਧਰ ਅੱਗੇ ਸਾਰੇ ਪਹਾੜ ਹੀ ਪਹਾੜ ਨੇਗੇ, ਤੇ ਪਿਛਲੇ ਪਾਸੇ ਆ ਗਿਆ ਪਲੇਨ ਏਰੀਆ।
ਲੱਗੀ ਭੁੱਖ Inder?
ਹੋਰ ਅਮਰੂਦ ਲੈਣੇ ਬਾਈ, ਚਾਟ ਜੀ ਬਣਾ ਕੇ ਨਾ ਬੜੇ ਸਵਾਦ ਲੱਗਦੇ ਨੇ।
ਤੁਹਾਨੂੰ ਵੀ ਪੈਸੇ ਲਾ ਕੇ ਚੀਜ਼ ਵਧੀਆ ਲੱਗਦੀ ਆ, ਘਰੇ ਅਮਰੂਦ ਨਹੀਂ ਖਾਂਦੇ।
ਲੈ ਖਾ ਲਾ।
ਤੇ ਇੱਕ ਚੀਜ਼ ਬਈ ਹੋਰ ਆ ਜਿਹਦੇ ਕਰਕੇ ਇਹ Rishikesh ਸ਼ਹਿਰ ਵਰਲਡ ਵਾਈਡ ਫੇਮਸ ਹੋਇਆ ਸੀਗਾ, ਉਹ ਕਾਰਨ ਸੀਗਾ 1968 ਦੇ ਵਿੱਚ ਜਦੋਂ ਮਸ਼ਹੂਰ ਬੈਂਡ ਬੀਟਲਸ ਇੱਥੇ Rishikesh ਦੇ ਵਿੱਚ ਆਇਆ ਸੀਗਾ, ਖਾਸ ਕਰ ਮੈਡੀਟੇਸ਼ਨ ਸਿੱਖਣ ਵਾਸਤੇ, ਹਨਾ। ਤਾਂ ਉਹ ਜਦੋਂ 68 ਦੇ ਵਿੱਚ ਉਰੇ ਆਇਆ, ਉਸ ਤੋਂ ਬਾਅਦ ਅੰਗਰੇਜ਼ਾਂ 'ਚ ਮਤਲਬ ਦੁਨੀਆ ਵਿਦੇਸ਼ਾਂ ਵਿਦੇਸ਼ਾਂ 'ਚ ਪਤਾ ਲੱਗਿਆ ਲੋਕਾਂ ਨੂੰ ਵੀ ਇੱਕ ਇੰਡੀਆ ਦੇ ਵਿੱਚ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਲੋਕ ਮੈਡੀਟੇਸ਼ਨ ਸਿੱਖ ਸਕਦੇ ਨੇ, ਯੋਗਾ ਸਿੱਖ ਸਕਦੇ ਨੇ, ਹਨਾ। ਤਾਂ ਅੰਗਰੇਜ਼ ਇੱਥੇ ਆਉਣ ਲੱਗ ਗਏ। ਉਸ ਟਾਈਮ ਤੋਂ ਬਾਅਦ ਉਰੇ ਬਹੁਤ ਜ਼ਿਆਦਾ ਅੰਗਰੇਜ਼ਾਂ ਦਾ ਜਿਹੜਾ ਟੂਰਿਜ਼ਮ ਸੀਗਾ ਉਹ ਵਧਿਆ। ਤਾਂ ਇਹ ਇੱਕ ਵੱਡਾ ਕਾਰਨ ਹੈਗਾ। ਤੇ ਹੁਣ ਉਰੇ Rishikesh ਦੇ ਵਿੱਚ ਇੱਕ ਜਗ੍ਹਾ ਦਾ ਨਾਮ ਹੈ ਤਪੋਵਨ, ਉੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਕੈਫੇ ਵੀ ਬਣਾਇਆ ਹੋਇਆ ਜਿਹਦਾ ਨਾਮ ਹੈ ਬੀਟਲਸ ਕੈਫੇ। ਤੇ ਕਦੇ ਮੌਕਾ ਮਿਲਿਆ ਤਾਂ ਉੱਥੇ ਜ਼ਰੂਰ ਜਾ ਕੇ ਆਵਾਂਗੇ। ਆਸਮ। ਤੇ ਉਹ ਸੀਗਾ ਬਈ ਰਾਮ ਝੂਲਾ ਉਧਰਲੇ ਪਾਸੇ, ਤੇ ਆਹ ਉਹ ਏਰੀਆ ਆ ਗਿਆ ਗੰਗਾ ਦਾ ਜਿੱਥੇ ਇਸ਼ਨਾਨ ਕੀਤਾ ਜਾਂਦਾ ਗਾ, ਜਿੱਥੇ ਲੋਕ ਆ ਕੇ ਉਰੇ ਇਸ਼ਨਾਨ ਕਰਦੇ ਨੇਗੇ, ਹਨਾ, ਆਪਦੇ ਪਾਪ ਧੋਂਦੇ ਨੇ ਗੰਗਾ ਦੇ ਵਿੱਚ, Rishikesh ਦੇ ਵਿੱਚ, ਹਨਾ। ਤੇ ਆਹ ਦੇਖੋ ਉਰੇ ਜਿਹੜੀ ਇਹ ਘਾਟ ਬਣੀ ਹੋਈ ਹੈ, ਇਹ ਸਾਫ਼ ਵੀ ਉਧਰਲੀ ਸਾਈਡ ਵਾਲੀ ਨਾਲੋਂ ਕਾਫੀ ਜ਼ਿਆਦਾ ਸਾਫ਼ ਹੈ ਇਹ। ਤੇ ਉਹ ਸਾਹਮਣੇ ਆ ਗਿਆ ਜੀ ਉਹ ਵਾਲਾ ਝੂਲਾ ਜਿਹੜਾ ਆਪਾਂ ਪਹਿਲਾਂ ਉੱਥੋਂ ਦੀ ਜਾ ਕੇ ਆਏ ਹਾਂ, ਜਾਨਕੀ ਝੂਲਾ।
ਜਾਨਕੀ,
ਤੇ ਉਧਰਲੇ ਪਾਸੇ ਜਿਹੜੇ ਉਹ ਸਾਰੇ ਉਹ ਆਸ਼ਰਮ ਬਣੇ ਹੋਏ ਨੇ, ਉਧਰਲੇ ਪਾਸੇ ਉਹ ਸਾਰੇ ਆਸ਼ਰਮ ਨੇਗੇ ਅਲੱਗ-ਅਲੱਗ ਉਹਨਾਂ ਦੇ, ਕਹਿ ਸਕਦੇ ਹਾਂ ਆਪਾਂ ਇਨਸਾਨਾਂ ਦੇ, ਹਨਾ। ਪਰਮਾਰਥ ਆ ਗਿਆ ਇੱਕ, ਤੇ ਹੋਰ ਕਾਫੀ ਸਾਰੇ ਨੇ ਯਾਰ, ਇਹਨਾਂ ਦਾ ਨਾਮ ਵੀ ਨਹੀਂ ਪਤਾ ਹੈਗਾ।
ਗੀਤਾ ਭਵਨ,
ਤੇ ਇੱਕ ਆਰਤੀ ਹੁੰਦੀ ਆ ਉੱਥੇ ਗੰਗਾ ਦੀ ਉਧਰਲੇ ਪਾਸੇ, ਬੜੀ ਜ਼ਬਰਦਸਤ ਹੁੰਦੀ ਆ। ਉਹ ਪਿਛਲੇ ਵਲੌਗ ਦੇ ਵਿੱਚ ਆਪਾਂ ਮਤਲਬ ਪਿਛਲੇ ਸਾਲ ਆਪਾਂ ਸ਼ੂਟ ਕਰੀ ਸੀਗੀ ਉਹ, ਤੇ ਇਸ ਵਾਰ ਤੁਹਾਨੂੰ ਆਪਾਂ ਇੱਕ ਨਵੀਂ ਦਿਖਾਉਂਦੇ ਆ, ਇੱਧਰਲੇ ਪਾਸੇ ਹੁੰਦੀ ਹੈਗੀ। ਤੇ ਸਾਨੂੰ ਐ ਵੀ ਚੱਲ ਉਹ ਦੇਖੀਏ, ਉਹ ਦੂਜੀ ਤਾਂ ਅਸੀਂ ਦੇਖ ਲਈ ਸੀ।
ਗੰਗਾ ਦੀ ਆਰਤੀ ਇਸ ਜਗ੍ਹਾ 'ਤੇ ਕੀਤੀ ਜਾਂਦੀ ਹੈ ਤੇ ਬਹੁਤ ਸਾਰੇ ਅੰਗਰੇਜ਼ ਹਰ ਰੋਜ਼ ਇਸ ਨੂੰ ਦੇਖਣ ਇੱਥੇ ਆਉਂਦੇ ਹਨ। ਇਹ ਗੰਗਾ ਦੀ ਆਰਤੀ Rishikesh ਵਿੱਚ ਕਈ ਥਾਵਾਂ 'ਤੇ ਕੀਤੀ ਜਾਂਦੀ ਹੈ, ਪਰ ਇਹ ਤ੍ਰਿਵੇਣੀ ਘਾਟ 'ਤੇ ਕੀਤੀ ਜਾਣ ਵਾਲੀ ਆਰਤੀ ਬਹੁਤ ਖਾਸ ਆ।
ਇਹ ਲਗਭਗ 6 ਵਜੇ ਤੋਂ 7 ਵਜੇ ਦੇ ਵਿੱਚ ਕੀਤੀ ਜਾਂਦੀ ਹੈ, ਜਿਹਨੂੰ ਇੰਨੀ ਨੇੜੇ ਤੋਂ ਦੇਖਣਾ ਸਾਡੇ ਲਈ ਇੱਕ ਬਹੁਤ ਹੀ ਯਾਦਗਾਰ ਤਜਰਬਾ ਰਿਹਾ। ਅਤੇ ਇਹਨੂੰ ਦੇਖ ਕੇ ਸਾਨੂੰ ਅਹਿਸਾਸ ਹੋਇਆ ਕਿ ਸ਼ਾਮ ਵੇਲੇ ਦੀ ਗੰਗਾ ਦੀ ਆਰਤੀ ਇੰਨੀ ਖਾਸ ਕਿਉਂ ਮੰਨੀ ਜਾਂਦੀ ਹੈ। ਇਸ ਆਰਤੀ ਦੇ ਪੂਰੀ ਹੋਣ ਦੀ ਦੇਰ ਸੀ ਕਿ ਬਹੁਤ ਤੇਜ਼ ਮੀਂਹ ਸ਼ੁਰੂ ਹੋ ਗਿਆ, ਜਿਵੇਂ ਰੱਬ ਵੀ ਆਰਤੀ ਦੇ ਰੁਕਣ ਦਾ ਹੀ ਇੰਤਜ਼ਾਰ ਕਰ ਰਿਹਾ ਸੀ।
ਬਾਈ ਇਸ ਟੂਰ ਤੇ ਤਾਂ ਨਾ ਸਾਡਾ ਮੀਂਹ ਨੇ ਬੁਰਾ ਹਾਲ ਕੀਤਾ ਹੋਇਆ। ਆਹ ਦੇਖੋ, ਫੁੱਲ ਜੋਰਾਂ ਸ਼ੋਰਾਂ ਤੇ ਮੀਂਹ ਪੈ ਰਿਹਾ ਹੈਗਾ। ਤੇ ਹੁਣੇ ਹੁਣੇ ਆਪਾਂ ਗੰਗਾ ਦੀ ਆਰਤੀ ਦੇਖ ਕੇ ਆਏ ਸੀਗੇ ਤੇ ਸਾਨੂੰ ਐਂ ਸੀ ਵੀ ਚੱਲ ਟਿੱਕੀ ਟੁੱਕੀ ਖਾਂਦੇ ਆ ਚੱਲ ਕੇ, ਤੇ ਰਸਤੇ 'ਚ ਇੰਨਾ ਜ਼ੋਰ ਦੀ ਮੀਂਹ ਆਇਆ ਹੈਗਾ ਤੇ ਸਾਨੂੰ ਆਹ ਹੋਟਲ ਵਾਲੇ ਲਵੇ ਬਾਈ ਲਵੇ ਰੁਕਣਾ ਪਿਆ ਹੁਣ। ਆਹ ਦੇਖੋ ਬਾਈ, ਬਾਹਲਾ ਮੀਂਹ ਪੈ ਰਿਹਾ ਯਾਰ, Rishikesh 'ਚ ਵੀ ਫੁੱਲ ਮੀਂਹ ਹੈ।
ਮੌਸਮ ਬਹੁਤ ਖਰਾਬ ਸੀ, ਪਰ ਸਾਡੀ ਵੀ ਅੱਜ ਇੱਕ ਜ਼ਿੱਦ ਸੀ ਵੀ ਆਲੂ ਦੀ ਟਿੱਕੀ ਤਾਂ ਅੱਜ ਖਾ ਕੇ ਹੀ ਜਾਣੀ ਆ। ਬਸ ਫਿਰ ਪਹੁੰਚ ਗਏ ਟਿੱਕੀ ਵਾਲੇ ਦੇ।
ਤੇ ਬਾਈ ਮੀਂਹ ਦੇ ਵਿੱਚ ਨਹਾਉਂਦੇ ਨਹਾਉਂਦੇ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ, ਤੇ ਆਟੋ ਵਾਲਾ ਬਾਈ ਆਪਾਂ ਨੂੰ ਉਰੀ ਛੱਡ ਗਿਆ ਸੀਗਾ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ। ਤੇ ਆਪਣਾ ਕੁੱਲ ਕਿੰਨਾ ਖਰਚਾ ਹੈ ਸੱਚਖੰਡ ਸ਼੍ਰੀ Hemkund sahib ਦਰਸ਼ਨ ਕਰਨ ਦਾ, ਤੇ ਤੁਸੀਂ ਕਿੰਨੇ ਪੈਸਿਆਂ ਦੇ ਵਿੱਚ ਸੱਚਖੰਡ ਸ਼੍ਰੀ Hemkund sahib ਦੇ ਦਰਸ਼ਨ ਕਰ ਸਕਦੇ ਹੋ, ਇਹਦੀ ਜਾਣਕਾਰੀ ਆਪਾਂ ਸਵੇਰੇ ਦੇਵਾਂਗੇ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਸਵੇਰੇ।
ਦਿਨ ਬਦਲ ਗਿਆ, ਪਰ ਇੱਕ ਚੀਜ਼ ਨਹੀਂ ਬਦਲੀ ਤੇ ਉਹ ਆ ਖਰਾਬ ਮੌਸਮ।
ਗੁੱਡ ਮਾਰਨਿੰਗ ਬਾਈ। ਉਰੇ Rishikesh 'ਚ ਯਾਰ ਕੱਲ੍ਹ ਦਾ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਨਾ ਬਾਈ, ਬੁਰਾ ਹਾਲ ਕਰਿਆ ਪਿਆ ਯਾਰ।
ਬਿਲਕੁਲ ਵੀ ਨਹੀਂ ਰੁਕਿਆ।
ਹਾਂ, ਹੁਣ ਟਾਈਮ ਹੋ ਚੁੱਕਿਆ ਜੀ 10:30 ਤੇ ਆਪਾਂ 10-15 ਮਿੰਟਾਂ ਤੱਕ ਉਰੋਂ ਨਿਕਲਦੇ ਹਾਂ ਜੀ ਗੁਰਦੁਆਰਾ ਸਾਹਿਬ ਚੋਂ, Rishikesh ਤੋਂ, ਤੇ ਆਪਾਂ ਜਾਵਾਂਗੇ ਜੀ ਰੇਲਵੇ ਸਟੇਸ਼ਨ ਵੱਲ। ਤੇ 12:30, 12:45 ਵਜੇ ਆਪਣੀ ਟ੍ਰੇਨ ਆਉਣੀ ਹੈ ਵੈਸੇ, ਤੇ ਉੱਥੇ ਬਹਿ ਕੇ ਆਪਾਂ ਗੱਲਬਾਤ ਕਰਦੇ ਹਾਂ ਬਜਟ ਦੀ, ਹਨਾ। ਤੇ ਮੀਂਹ ਦੇ ਯਾਰ ਬਾਹਲਾ ਜ਼ਿਆਦਾ ਬਹੁਤ ਬੁਰਾ ਹਾਲ ਹੋਇਆ ਪਿਆ ਬਾਈ। ਆਹ ਦੇਖੋ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਨਾ ਬਾਈ, ਬਹੁਤ ਜ਼ਿਆਦਾ ਡਿੱਗ ਰਿਹਾ ਕੱਲ੍ਹ ਦਾ। ਕੱਲ੍ਹ ਦਾ ਐਂ ਪਈ ਜਾਂਦਾ ਬਾਈ। ਕੱਲ੍ਹ ਅਸੀਂ ਲੰਗਰ ਹਾਲ 'ਚ ਪ੍ਰਸ਼ਾਦਾ ਛਕਣ ਆਏ ਬਾਈ, ਉੱਥੇ ਮੀਂਹ ਸ਼ੁਰੂ ਹੋ ਗਿਆ, ਖਾਸਾ ਟਾਈਮ ਫਿਰ ਉੱਥੇ ਹੀ ਬੈਠੇ ਰਹੇ ਅਸੀਂ। ਮੀਂਹ ਹਟੇ ਤੋਂ ਜਾਇਆ ਗਿਆ, ਕਿਉਂ ਕੱਪੜੇ ਸਾਡੇ ਐਂ ਸੀਗਾ ਵੀ ਗਿੱਲੇ ਨਾ ਹੋ ਜਾਣ ਦੁਬਾਰੇ, ਫੇਰ ਅਸੀਂ ਰੇਨਕੋਟ ਲੈ ਕੇ ਨਹੀਂ ਤੇ ਆਏ। ਤੇ ਬੜਾ ਮੀਂਹ ਪਿਆ ਬਾਈ ਕੱਲ੍ਹ ਦਾ ਯਾਰ।
ਰੇਨਕੋਟ ਅੰਬਰੇਲਾ ਇੱਧਰ ਲੈ ਕੇ ਆਉਣਾ ਬਿਲਕੁਲ ਵੀ ਨਾ ਭੁੱਲਿਓ।
ਹਾਂ ਬਾਈ, ਰੇਨਕੋਟ ਬਹੁਤ ਜ਼ਰੂਰੀ ਹੈ। ਵੈਸੇ ਤਾਂ ਤੁਹਾਨੂੰ ਉਰੇ ਹੀ ਮਿਲ ਜਾਂਦੇ ਆ ਰੇਨਕੋਟ, ਆ ਉਰੇ ਵੇਚਦੇ ਫਿਰਦੇ ਹੁੰਦੇ ਨੇ ਮੁੰਡੇ, ਤੁਹਾਨੂੰ ਮਿਲ ਜਾਂਦੇ ਆ।
ਇੱਥੋਂ 30 ਰੁਪਏ ਦੇ ਮਿਲਦੇ, ਅੱਗੇ ਗੋਬਿੰਦ ਘਾਟ ਤੋਂ ਲੈਣੇ ਜਾ ਕੇ, ਉੱਥੇ ਆਪਾਂ ਨੂੰ 100 150 ਦੇ ਦਿੰਦੇ ਆ।
ਹਾਂ ਚਲੋ ਕੋਈ ਨਾ ਕੋਈ ਹੀਲਾ ਕਰਦੇ ਆ, ਉਰੋਂ ਆਟੋ ਵਾਲੇ ਨੂੰ ਉਰੇ ਬੁਲਾ ਲਾਂਗੇ ਆਪਾਂ, ਉਰੇ ਬੁਲਾ ਕੇ ਨਾ ਫਿਰ ਸਮਾਨ ਰੱਖ ਕੇ ਆਪਾਂ ਫਿਰ ਚੱਲਦੇ ਹਾਂ, ਹਨਾ। ਆਹ ਗੰਗਾ ਗੰਗਾ ਹੀ ਹੈ ਇਹ। ਲਓ ਵੀ ਮਿਲ ਗਿਆ ਭਾਈ ਆਪਾਂ ਨੂੰ ਆਪਣਾ ਡੱਬਾ B3, ਤੇ ਟ੍ਰੇਨ ਆਪਣੀ ਤੁਰੂਗੀ ਜੀ ਇਹ 12:45 ਵਜੇ ਲਗਭਗ, ਤੇ ਆਪਾਂ 1.5 ਘੰਟਾ ਪਹਿਲਾਂ ਆ ਕੇ ਬਹਿ ਗਏ ਹਾਂ ਉਰੇ, ਸਮਾਨ ਸਮੂਨ ਧਰ ਰਹੇ ਹਾਂ ਹੁਣ। ਤੇ ਬਾਈ ਬਾਹਲਾ ਮੀਂਹ ਪੈ ਰਿਹਾ ਯਾਰ, ਸਾਡੇ ਤਕਰੀਬਨ ਬੈਗ ਵੀ ਦੋ ਤਿੰਨ ਗਿੱਲੇ ਹੋ ਗਏ ਜਿਹੜੇ ਲੈ ਕੇ ਆਏਗੇ।
ਕਿਉਂਕਿ ਬਾਹਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ
ਬਹੁਤ ਬਚਾਉਣ ਦੀ ਬਹੁਤ ਕੋਸ਼ਿਸ਼ ਕਰੀ ਅਸੀਂ ਨੇ, ਪਰ ਫਿਰ ਵੀ ਯਾਰ ਥੋੜ੍ਹਾ ਬਹੁਤ ਗਿੱਲਾ ਤਾਂ ਹੋ ਹੀ ਜਾਂਦਾ ਹਨਾ ਸਮਾਨ ਜਿਹਾ। ਤੇ ਟ੍ਰੇਨ ਖਾਲੀ ਪਈ ਆ ਦੇਖੋ ਇੱਧਰਲੇ ਪਾਸੇ, ਇਸ ਟਾਈਮ ਬਹੁਤ ਘੱਟ ਬੰਦੇ ਨੇ, ਸਲੀਪਰ 'ਚ ਤਾਂ ਹਾਲੇ ਬੈਠੇ ਨੇ ਕੁਛ ਕੁ ਬੰਦੇ, ਤੇ ਪਰ ਇੱਧਰੋਂ ਏਸੀ ਵਾਲਿਆਂ 'ਚ ਬਿਲਕੁਲ ਖਾਲੀ ਪਈ ਆ ਹਾਲੇ।
ਬਾਹਰ ਰਸ਼ ਵੀ ਬਹੁਤ ਆ।
ਤੇ ਹੁਣ ਆਪਾਂ ਕਰਦੇ ਹਾਂ ਜੀ ਬਜਟ ਦੀ ਗੱਲ ਬੈਠ ਕੇ ਹਨਾ, ਵੀ ਕੁੱਲ ਸਾਡਾ ਕਿੰਨਾ ਖਰਚਾ ਆਇਆ ਸੱਚਖੰਡ ਸ੍ਰੀ Hemkund sahib ਦਰਸ਼ਨ ਕਰਨ ਦਾ, ਤੇ ਤੁਸੀਂ ਕਿੰਨੇ ਪੈਸਿਆਂ ਦੇ ਵਿੱਚ ਦਰਸ਼ਨ ਕਰ ਸਕਦੇ ਹੋ ਹਨਾ।
ਇਹ ਵਾਲੀ ਟ੍ਰੇਨ ਹੈ Rishikesh ਗੰਗਾਨਗਰ ਐਕਸਪ੍ਰੈਸ।
ਹਾਂਜੀ, ਤੇ ਇਹਦਾ ਬਜਟ ਮਤਲਬ ਟ੍ਰੇਨ ਆਪਾਂ ਨੂੰ ਪਈ ਹੈ ਜੀ 500 ਰੁਪਇਆ ਪਰ ਪਰਸਨ ਹਨਾ, ਤੇ ਜਾਣ ਦਾ ਵੀ ਤੇ ਆਉਣ ਦਾ ਵੀ ਹਨਾ, 500 ਰੁਪਇਆ ਪਰ ਪਰਸਨ ਪੈਂਦਾ, ਮਤਲਬ Khushi ਤੇ ਮੇਰਾ ਹੋ ਗਿਆ 1000 ਰੁਪਇਆ।
ਤੇ
ਤੇ ਆਜੋ ਬੈਠ ਕੇ ਕਰਦੇ ਹਾਂ ਗੱਲ, ਆਜੋ।
ਤੇ ਆਪਾਂ ਨੂੰ Rishikesh ਤੋਂ ਲੈ ਕੇ ਗੋਬਿੰਦ ਘਾਟ ਤੱਕ ਇੱਕ ਗੱਡੀ ਬੁੱਕ ਕਰਨੀ ਪੈਂਦੀ ਹੈ ਨਾ, ਟੈਂਪੂ ਟਰੈਵਲਰ, ਉਹਦਾ 800 ਰੁਪਇਆ ਇੱਕ ਇੱਕ ਸਾਈਡ ਦਾ, ਵਨ ਵੇ ਆ। ਤਾਂ ਸਾਡਾ ਟੋਟਲ ਆਉਣ ਜਾਣ ਦਾ ਦੋਵਾਂ ਦਾ ਹੋ ਗਿਆ 3200।
3200। ਹਾਂਜੀ, ਤੇ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਰੂਮਸ ਵਗੈਰਾ ਦੀ, ਹੈ ਨਾ, ਅਕੋਮੋਡੇਸ਼ਨ ਵਗੈਰਾ ਰਹਿਣਾ ਸਹਿਣਾ ਪੈਂਦਾ ਗਾ, ਤਾਂ ਉੱਥੇ ਅਸੀਂ ਰੂਮਸ ਹੀ ਲਏ ਸੀਗੇ, ਅਸੀਂ ਡੋਰਮੈਟਰੀਜ਼ ਦੇ ਵਿੱਚ ਨਹੀਂ ਰਹੇ। ਤਾਂ ਉਹਦਾ ਰੂਮਸ ਦਾ ਕੁੱਲ ਮਿਲਾ ਕੇ ਸਾਡਾ 8500 ਰੁਪਏ ਲੱਗਿਆ ਹੈਗਾ ਸਾਰਾ Rishikesh ਦਾ, ਗੋਬਿੰਦ ਘਾਟ ਦਾ, ਗੋਬਿੰਦ ਧਾਮ ਦਾ। ਤੇ ਅਸੀਂ ਦੋ ਦੋ ਦਿਨ ਰਹੇ ਸੀਗੇ ਤੇ ਐਕਸਟਰਾ ਅਸੀਂ ਰਹੇ ਸੀ, ਇੱਕ ਤਾਂ ਵੈਲੀ ਫਲਾਵਰ ਗਏ ਤੇ ਉਦੋਂ ਰਹੇ ਸੀਗੇ, ਤੇ ਇੱਕ ਰਹੇ ਤੇ ਅਸੀਂ ਜਦੋਂ ਮਾਨਾ ਪਿੰਡ ਗਏ ਆਂਗੇ ਤਾਂ ਨੀਚੇ ਰਹੇ ਤੇ ਗੋਬਿੰਦ ਘਾਟ। ਤਾਂ ਕੁੱਲ ਮਿਲਾ ਕੇ 8500, ਮਤਲਬ 8500 ਸਾਡਾ ਲੱਗਿਆ ਰੂਮਸ ਦਾ।
ਕਿਉਂਕਿ Rishikesh 500 ਲੈਂਦੇ ਹੈਗੇ, ਗੋਬਿੰਦ ਘਾਟ 1000 ਲੈਂਦੇ ਹੈਗੇ ਰੂਮ ਦਾ, ਤੇ ਗੋਬਿੰਦ ਧਾਮ 1500 ਲੈਂਦੇ ਹੈਗੇ। ਤੇ ਸਾਰਿਆਂ ਦੀਆਂ ਮੋਸਟਲੀ ਦੋ ਦੋ ਰਾਤਾਂ ਲੱਗਦੀਆਂ ਨੇ, ਤਾਂ ਉਹਨਾਂ ਐਡਜਸਟ ਕਰ ਲਿਓ।
ਤੇ ਹੁਣ ਗੱਲ ਕਰੀਏ ਬੈਗੇਜ ਦੀ ਆਪਾਂ, ਹਨਾ, ਵੀ ਸਮਾਨ ਫੜਾਉਣਾ ਪੈਂਦਾ ਗਾ, ਕਿਉਂਕਿ ਆਪ ਬੰਦਾ ਲੈ ਕੇ ਕਈ ਵਾਰ ਨਹੀਂ ਚੜ੍ਹ ਪਾਉਂਦਾ, ਹਨਾ, ਜਿਹਦੇ ਲਈ ਸਮਾਨ ਜ਼ਿਆਦਾ ਆ ਤਾਂ ਤੁਸੀਂ ਬੈਗੇਜ ਫੜਾ ਸਕਦੇ ਹੋ, ਉਹਦਾ 800-900 ਰੁਪਇਆ ਲੈਂਦੇ ਆ ਉਹ ਇੱਕ ਵਾਰ ਦਾ। ਤਾਂ ਆਪਣਾ ਮਤਲਬ ਲੱਗਿਆ ਹੈਗਾ 1600 ਰੁਪਇਆ ਲੱਗਿਆ।
ਬਾਕੀ ਉਹ ਤੁਸੀਂ ਸ਼ੇਅਰਿੰਗ 'ਚ ਵੀ ਰੱਖ ਸਕਦੇ ਹੋ, ਜਿਵੇਂ ਨਾਲ ਉੱਥੇ ਜਿਹੜੇ ਹੋਰ ਖੜੇ ਹੁੰਦੇ ਆ ਨਾ, ਦੋ ਬੈਗ ਉਹਨਾਂ 'ਤੇ ਰੱਖ ਦਿਓ, ਦੋ ਬੈਗ ਆਪਦੇ ਰੱਖ ਦਿਓ, ਐਵੇਂ ਇਕੱਠੇ ਕਰ ਸਕਦੇ ਹੋ ਤੁਸੀਂ।
ਹਾਂ, ਐਵੇਂ ਐਡਜਸਟ ਕਰ ਸਕਦੇ ਹੋ, ਹਨਾ ਤੁਸੀਂ, ਤਾਂ ਥੋੜ੍ਹਾ ਜਿਹਾ ਘੱਟ ਜਾਂਦਾ ਕੰਮ। ਤੇ ਇੱਕ ਅਸੀਂ ਵੈਲੀ ਆਫ ਫਲਾਵਰ ਗਏ ਸੀਗੇ, ਤਾਂ ਉੱਥੇ ਸਾਡਾ 200 ਰੁਪਇਆ ਲੱਗਿਆ ਹੈਗਾ ਪਰ ਹੈੱਡ, ਤਾਂ 400 ਰੁਪਇਆ ਹੋ ਗਿਆ ਸਾਡੇ ਦੋਨਾਂ ਦਾ। ਤੇ ਇਸ ਤੋਂ ਇਲਾਵਾ ਆਪਾਂ ਮਾਨਾ ਪਿੰਡ ਜਾ ਕੇ ਆਏ ਸੀਗੇ, ਤਾਂ ਮਾਨਾ ਪਿੰਡ ਸਾਡਾ ਗੱਡੀ ਦਾ ਅਸੀਂ ਨੇ ਮਤਲਬ ਪਰਸਨਲ ਕਰਾ ਲਈ ਸੀ, ਕਿਉਂਕਿ ਸ਼ੇਅਰਿੰਗ ਦੇ ਵਿੱਚ ਆਪਾਂ ਨੂੰ ਮਿਲੀ ਨਹੀਂ ਸੀ। ਤਾਂ ਉਹਦਾ ਆਪਣਾ ਹੋ ਗਿਆ ਸੀਗਾ 2500 ਰੁਪਇਆ। ਵੈਸੇ 3000 ਬਾਰਗੇਨਿੰਗ ਕਰਨੀ ਪੈਂਦੀ ਹੈ ਯਾਰ ਥੋੜ੍ਹਾ ਜਿਹਾ, ਕਿਉਂਕਿ ਉਹ ਵੱਧ ਬੋਲਦਾ ਸੀਗਾ 3000, ਤਾਂ ਅਸੀਂ 2500 ਦੇ ਵਿੱਚ ਮਤਲਬ ਮੰਨ ਗਿਆ ਸੀਗਾ ਮੁੰਡਾ ਉਹ। ਤੇ ਕੁੱਲ ਹੁਣ ਹੋ ਗਿਆ ਬਈ ਇਹ ਆਪਣਾ ਲਗਭਗ 18,000 ਰੁਪਏ ਜਿਹੜਾ ਆਪਣਾ ਕੁੱਲ ਖਰਚਾ ਆਏਗਾ ਸੱਚਖੰਡ ਸ਼੍ਰੀ Hemkund sahib ਦੇ ਦਰਸ਼ਨ ਕਰਨ ਦਾ।
ਤਾਂ ਜੇ ਹੁਣ ਆਪਾਂ ਗੱਲ ਕਰੀਏ ਕਿ ਤੁਹਾਡੇ ਇੱਕ ਪਰਸਨ ਦੇ ਕਿੰਨੇ ਚਾਰਜਿਸ ਲੱਗਣਗੇ ਹੈ ਨਾ, ਜੇ ਆਪਾਂ Hemkund sahib ਦੀ ਯਾਤਰਾ ਕਰਦੇ ਹਾਂ। ਜਿਵੇਂ ਹੁਣ ਅਸੀਂ ਨਾਭੇ ਤੋਂ ਕੀਤੀ ਸੀ ਅਤੇ ਇਹ ਟ੍ਰੇਨ Rishikesh ਲਾਸਟ ਸਟੋਪ ਹੈ, Rishikesh ਆ ਕੇ ਹੀ ਰੁਕਦੀ ਹੈ, ਜਿੱਥੇ ਆਪਣੀ ਫਸਟ ਡੇ ਸਟੇ ਕਰਨੀ ਹੁੰਦੀ ਹੈ ਸੰਗਤ ਨੇ।
ਹੂੰ
ਤਾਂ ਉਹਦਾ ਸਾਡਾ 500 ਲੱਗਿਆ ਇੱਕ ਬੰਦੇ ਦਾ, ਹੈ ਨਾ।
ਹੂੰ
ਉਸ ਤੋਂ ਬਾਅਦ Rishikesh ਤੋਂ ਗੋਬਿੰਦ ਘਾਟ ਤੱਕ ਜਾਣ ਦੇ ਲਈ ਆਪਾਂ ਨੂੰ ਕਰਨੀ ਪੈਂਦੀ ਹੈ ਕੈਬ, ਜਿਹਦਾ ਕਿ 600 ਤੋਂ ਲੈ ਕੇ 800 ਦੇ ਵਿੱਚ ਵਿੱਚ ਲੈਂਦੇ ਨੇ। ਕੋਈ ਗੱਡੀ ਵਾਲੇ 700 ਵੀ ਲੈ ਲੈਂਦੇ ਨੇ, ਕੋਈ 800 ਵੀ ਲੈ ਲੈਂਦੇ ਨੇਗੇ।
ਹੂੰ
ਅਤੇ ਉਹ ਤੁਹਾਡਾ ਆਉਣ ਜਾਣ ਦਾ ਐਡਜਸਟ ਕਰ ਲਿਓ ਆਪਣਾ, ਹੈ ਨਾ। ਵਨ ਵੇ ਦਾ ਲੈਂਦੇ ਹੈਗੇ 800 ਰੁਪਇਆ।
ਹੂੰ
ਉਸ ਤੋਂ ਬਾਅਦ ਬਸ ਜੇ ਤੁਸੀਂ ਵੈਲੀ ਆਫ ਫਲਾਵਰਸ ਜਾਣਾ ਤਾਂ ਉਹਦਾ 200 ਰੁਪਏ ਇੱਕ ਜਾਣੇ ਦੀ ਟਿਕਟ ਆ, ਜੇ ਜਾਣਾ ਤੁਸੀਂ ਉੱਧਰ।
ਟਿਕਟ, ਹਾਂਜੀ ਹਾਂਜੀ।
ਨਹੀਂ ਇਹ
ਜੇ ਨਹੀਂ ਜਾਣਾ ਤਾਂ ਤੁਸੀਂ ਮਿਸ ਵੀ ਕਰ ਸਕਦੇ ਹੋ, ਐਡਾ ਕੋਈ ਬਾਹਲਾ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ ਵੈਸੇ।
ਹਾਂਜੀ
ਫੁੱਲੇ ਲੱਗੇ ਹੋਏ ਉੱਥੇ, ਹੈ ਨਾ, ਹੋਰ ਤਾਂ ਕੁਛ ਨਹੀਂ। ਟਰੈਕ ਥੋੜ੍ਹਾ ਜਿਹਾ ਔਖਾ ਜ਼ਰੂਰ ਹੈ, ਕਾਫੀ ਜ਼ਿਆਦਾ ਔਖਾ ਬਈ, ਦੇਖ ਕੇ ਜਾਇਓ ਆਪਦਾ। ਅਤੇ ਜੇ ਮੀਂਹ ਕਣੀ 'ਚ ਹੋਵੇ, ਮਤਲਬ ਮੀਂਹ ਪੈਂਦਾ ਹੋਵੇ, ਤਾਂ ਤੁਸੀਂ ਅਵੋਇਡ ਕਰਿਓ ਥੋੜ੍ਹਾ ਵੈਲੀ ਫਲਾਵਰ ਜਾਣਾ।
ਹਾਂਜੀ।
ਅਤੇ ਹੁਣ ਰਹੀ ਗੱਲ,
ਸਟੇ ਤੁਹਾਡੀ ਸਾਰੇ ਗੁਰਦੁਆਰਿਆਂ 'ਚ ਡੋਰਮੈਟਰੀਜ਼ ਹੁੰਦੀਆਂ ਜਿਹੜੀਆਂ ਫ੍ਰੀ ਆਫ ਕੋਸਟ ਹੁੰਦੀਆਂ, ਹੈ ਨਾ।
ਹਾਂਜੀ। ਹੂੰ
ਤਾਂ ਜੇ ਤੁਸੀਂ ਰੂਮਸ ਨਹੀਂ ਲੈਣੇ ਤਾਂ ਉੱਥੇ ਤੁਸੀਂ ਫ੍ਰੀ ਦੇ ਵਿੱਚ ਰਹਿ ਸਕਦੇ ਹੋ। ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਸਾਰੇ ਕਿਤੇ ਲੰਗਰ ਲੱਗੇ ਹੋਏ ਆ, ਹੈ ਨਾ, ਗੁਰੂ ਦੇ।
ਹੂੰ ਬਿਲਕੁਲ ਬਾਈ, ਬਿਲਕੁਲ।
ਤਾਂ ਮੋਸਟ ਬਸ 3000 ਖਰਚਾ ਆਉਂਦਾ ਗਾ।
ਹਾਂ, 3000, 2800, 3000 ਦੇ ਆਸ-ਪਾਸ ਕਹਿ ਸਕਦੇ ਹਾਂ ਆਪਾਂ ਵੀ ਖਿੱਚ ਕੇ ਜੇ ਇੰਨਾ ਖਰਚਾ ਆ ਜਾਂਦਾ ਜੇ ਆਪਾਂ ਰੂਮਸ ਵਗੈਰਾ ਨਹੀਂ ਲੈਂਦੇ, ਹੈ ਨਾ, ਅਤੇ ਘੋੜੇ ਵਗੈਰਾ ਨਹੀਂ ਕਰਦੇ,
ਜਾਂ ਬੈਗੇਜ ਵਗੈਰਾ ਆਪਾਂ ਆਪਦਾ ਆਪ ਹੀ ਐਡਜਸਟ ਕਰਦੇ ਹਾਂ, ਹਨਾ, ਕੋਈ ਬੰਦਾ ਨਹੀਂ ਕਰਾਉਂਦੇ, ਤਾਂ ਲਗਭਗ ਇੰਨਾ ਕੁ ਆਉਂਦਾ, 2800, 3000 ਦੇ ਆਸ-ਪਾਸ ਹੀ ਖਰਚਾ ਆਉਂਦਾ ਗਾ ਸੱਚਖੰਡ ਸ਼੍ਰੀ Hemkund sahib ਦੇ ਦਰਸ਼ਨ ਕਰਨ ਦਾ।
ਹਾਂਜੀ। ਤੇ ਬਸ ਇੱਕ ਰੇਨਕੋਟ ਵਗੈਰਾ, ਅੰਬਰੇਲਾ ਵਗੈਰਾ ਹਨਾ, ਇਹ ਲੈ ਕੇ ਆਉਣਾ ਨਾ ਭੁੱਲਿਓ। ਇੱਕ ਹੁਣ ਸ਼ੂਜ਼ ਦੇ ਕਵਰ ਵੀ ਆਉਂਦੇ ਵਾਟਰਪ੍ਰੂਫ ਹਨਾ, ਉਹ ਵੀ ਜ਼ਰੂਰ ਲੈ ਲਓ ਤੁਸੀਂ।
ਹਾਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਨਾਭੇ ਤੇ ਆਪਣੀ ਯਾਤਰਾ ਬਹੁਤ ਵਧੀਆ ਰਹੀ ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰੇ। ਇਹ ਆ ਭਾਈ ਸਾਡੇ ਨਾਭੇ ਦਾ ਰੇਲਵੇ ਸਟੇਸ਼ਨ ਤੇ ਇਸੇ ਦੇ ਨਾਲ ਬਈ ਆਪਾਂ ਇਸ ਸੀਰੀਜ਼ ਨੂੰ ਉਰੀ ਕਰਦੇ ਹਾਂ ਜੀ ਸਮਾਪਤ ਤੇ ਤੁਹਾਨੂੰ ਮਿਲਦੇ ਹਾਂ ਆਪਾਂ ਇੱਕ ਨਵੇਂ ਸਫ਼ਰ ਦੇ ਨਾਲ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ। ਤੇ ਇੱਕ ਸਾਡਾ ਇੰਸਟਾਗ੍ਰਾਮ ਅਕਾਊਂਟ ਤੇ ਇੰਸਟਾਗ੍ਰਾਮ ਤੇ ਸਾਡਾ ਪੇਜ ਹੈ Inder Khushi travel vlog ਦੇ ਨਾਮ ਤੇ, ਤੇ ਉਹਨੂੰ ਵੀ ਜਾ ਕੇ ਜ਼ਰੂਰ ਤੁਸੀਂ ਫੋਲੋ ਕਰੋ, ਕਿਉਂਕਿ ਅਸੀਂ ਪੋਸਟਾਂ ਵਗੈਰਾ, ਲਾਈਵ ਅਪਡੇਟ ਵਗੈਰਾ ਉਹਦੇ ਪਾਉਂਦੇ ਰਹਿੰਦੇ ਹਾਂ। ਤੇ ਮਿਲਦੇ ਹਾਂ ਜੀ ਫਿਰ ਨਵੇਂ ਵਲੌਗ ਦੇ ਨਾਲ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।